ਅੱਜ ਅਸੀਂ ਗੱਲ ਕਰ ਰਹੇ ਹਾਂ ਪੈਰਿਸ ਓਲੰਪਿਕਸ ਦੇ ਵਿੱਚ ਇੰਡੀਅਨ ਟੀਮ ਦੀ ਪਾਰਟਿਸਿਪੇਸ਼ਨ ਦੀ। ਇਹ ਦੇਖਿਆ ਗਿਆ ਵਾ ਕਿ ਇਸ ਟੀਮ ਦੇ ਵਿੱਚ ਸਭ ਤੋਂ ਜ਼ਿਆਦਾ ਖਿਡਾਰੀ ਨੇ ਹਰਿਆਣਾ ਤੋਂ, ਉਸ ਤੋਂ ਬਾਅਦ ਪੰਜਾਬ ਤੋਂ। ਲੇਕਿਨ ਖੇਲ ਇੰਡੀਆ ਸਕੀਮ ਤਹਿਤ ਜਿਹੜੇ ਫੰਡਸ ਅਲਾਟ ਹੋਏ ਆ, ਉਹ ਸਭ ਤੋਂ ਜ਼ਿਆਦਾ ਫੰਡਸ ਅਲਾਟ ਹੋਏ ਆ ਯੂਪੀ ਤੇ ਗੁਜਰਾਤ ਨੂੰ, ਪੰਜਾਬ ਤੇ ਹਰਿਆਣਾ ਨੂੰ ਕਾਫੀ ਘੱਟ ਫੰਡਸ ਅਲਾਟ ਹੋਏ ਆ। ਇਸ ਇੱਕ ਤਰੀਕੇ ਨਾਲ ਵਿਤਕਰੇ ਬਾਰੇ ਗੱਲ ਕਰਨ ਵਾਸਤੇ ਮੇਰੇ ਨਾਲ ਦਿੱਲੀ ਤੋਂ ਵੀਡੀਓ ਕਾਲ ਤੇ ਨੇ ਸਰਦਾਰ Rajinder Singh, ਜੋ ਇੰਡੀਅਨ ਹਾਕੀ ਟੀਮ ਦੇ ਚੀਫ ਕੋਚ ਰਹਿ ਚੁੱਕੇ ਨੇ। ਉਹਨਾਂ ਨੂੰ ਅਰਜਨਾ ਅਵਾਰਡ ਵੀ ਮਿਲਿਆ ਵਾ ਔਰ ਦਰੋਣਾਚਾਰਿਆ ਅਵਾਰਡ ਨਾਲ ਵੀ ਉਹਨਾਂ ਨੂੰ ਨਿਵਾਜਿਆ ਗਿਆ ਸੀ। Rajinder Singh, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ, ਧੰਨਵਾਦ।
ਰਜਿੰਦਰ, ਜਿਹੜਾ ਆ ਵਿਤਕਰਾ ਸਾਹਮਣੇ ਆਇਆ ਵਾ ਖੇਲੋ ਇੰਡੀਆ ਸਕੀਮ ਦੇ ਤਹਿਤ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਇਹ ਜਿਹੜੀ ਸਾਡੀ ਸਪੋਰਟਸ ਡਿਵੈਲਪਮੈਂਟ ਹੈ, ਜਿਹੜੀ ਸਾਡੀ ਸਪੋਰਟਸ ਅਥਾਰਟੀ ਆਫ ਇੰਡੀਆ ਹੈ, ਖੇਲੋ ਇੰਡੀਆ ਜਿਹੜੀ ਗਵਰਨਮੈਂਟ ਅਲਾਟ ਕਰਦੀ ਹੈ, ਹਾਂਜੀ, ਇਹਦੇ ਵਿੱਚ ਮੈਂ ਸਮਝਦਾ ਵੀ ਸਾਰਿਆਂ ਨਾਲੋਂ ਜ਼ਿਆਦਾ ਭਾਗੀਦਾਰੀ ਜਿਹੜੀ ਹੈ ਹਰਿਆਣੇ ਦੀ ਹੈ, 25 ਪਲੇਅਰ ਨੇ, ਪੰਜਾਬ ਦੇ 20 ਨੇ, ਤਾਮਿਲਨਾਡੂ ਦੇ 13 ਨੇ, ਯੂਪੀ ਦੇ 6 ਨੇ, ਗੁਜਰਾਤ ਦੇ 4 ਪਲੇਅਰ ਨੇ।
ਜੀ, ਹੂੰ ਹੂੰ
ਬਾਕੀ ਕਈ ਆ, ਮੈਂ ਜ਼ਿਆਦਾ ਲੰਬਾ ਨਹੀਂ ਕਰਾਂਗਾ। ਸੋ ਮੈਂ ਇਹ ਸੋਚਦਾ ਵੀ ਜਿੰਨੇ ਵੀ ਡੋਮੀਨੇਟਿੰਗ ਸਾਡੇ ਸਟੇਟ ਨੇ, ਜਿਵੇਂ ਪੰਜਾਬ ਹੈ, ਹਰਿਆਣਾ ਹੈ, ਉਹਨਾਂ ਨੂੰ ਜੋ ਬਜਟ ਅਲਾਟ ਹੋਇਆ 78 ਕਰੋੜ ਦਾ ਪੰਜਾਬ ਨੂੰ, ਹਰਿਆਣਾ ਨੂੰ 66 ਕਰੋੜ ਦਾ, ਤੇ ਮੈਂ ਸਮਝਦਾ ਵੀ ਬਹੁਤ ਘੱਟ ਹੈ, ਬਹੁਤ ਵਿਤਕਰਾ ਹੈ ਇਹਨਾਂ ਸਟੇਟਾਂ ਲਈ, ਕਿਉਂਕਿ ਇੱਥੇ ਜਿੰਨੀ ਵੀ ਸਾਡੀ ਸਪੋਰਟਸ ਹੋ ਰਹੀ ਹੈ ਪੰਜਾਬ ਤੇ ਹਰਿਆਣਾ ਦੇ ਵਿੱਚ, ਇਹ ਸਾਡੇ ਮਾਰਸ਼ਲ ਕੌਮ ਹੈ, ਇੱਥੋਂ ਬਹੁਤ ਪਲੇਅਰ ਪੈਦਾ ਹੋਏ ਨੇ।
ਹੂੰ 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 ਜੀ
ਜੇ ਤੁਸੀਂ ਦੇਖੋ ਅੱਜ ਵੀ ਇੰਡੀਆ ਟੀਮ ਦੇ ਵਿੱਚ 8 ਮੁੰਡੇ ਸਿਰਫ ਜਿਹੜੇ ਹੈ ਉਹ ਸੁਰਜੀਤ ਅਕੈਡਮੀ ਤੋਂ ਹੈ, ਪੰਜਾਬ ਤੋਂ, ਜਲੰਧਰ ਤੋਂ।
ਜੀ ਜੀ।
ਤੇ ਹਰਿਆਣਾ ਦੇ ਵਿੱਚ ਜਿਹੜੀ ਇੰਡੀਅਨ ਵੂਮਨ ਦੀ ਟੀਮ ਬਣਦੀ ਹੈ ਹਾਕੀ ਦੀ, ਉਹਦੇ ਵਿੱਚ ਮੋਸਟਲੀ ਉਹਨਾਂ ਦੀ 70% ਭਾਗੀਦਾਰੀ ਹੈ।
ਜੀ।
ਤੇ ਹੋਰ ਗੇਮਾਂ ਦੇ ਵਿੱਚ ਜੇ ਤੁਸੀਂ ਮੈਡਲ ਤੇ ਗੱਲ ਕਰੋ ਤੇ ਮਨੂ ਭਾਕਰ ਤੇ ਸਰਬਜੋਤ ਜਿਹੜੇ ਆ, ਇਹ ਵੀ ਹਰਿਆਣੇ ਤੋਂ ਬਿਲੋਂਗ ਕਰਦੇ ਆ, ਜਿਨ੍ਹਾਂ ਨੇ ਸਾਡੇ ਪੈਰਿਸ ਓਲੰਪਿਕ ਜਿਨ੍ਹਾਂ ਨੇ ਇੰਡੀਆ ਨੂੰ ਸਨਮਾਨ ਦਵਾਇਆ, ਉਹਨਾਂ ਨੂੰ ਬ੍ਰੌਂਜ਼ ਮੈਡਲ ਮਿਲਿਆ।
ਜੀ। ਜੀ।
ਤੇ ਮੈਂ ਇਹ ਸਮਝਦਾ ਹਾਂ ਵੀ ਇਹ ਜਿਹੜੀਆਂ ਸਟੇਟਾਂ ਹੈ, ਇਹਨਾਂ ਨੂੰ ਵੱਧ ਤੋਂ ਵੱਧ ਫੰਡਿੰਗ ਜਿਹੜੀ ਹੈ ਉਹ ਸਰਕਾਰ ਕਰੇ, ਤਾਂ ਕਿ ਇਹ ਦੋ ਸਟੇਟਾਂ ਐਸੀਆਂ ਨੇ ਜਿੱਥੋਂ ਕਿ ਮੈਕਸੀਮਮ ਇਹਨਾਂ ਨੂੰ ਟੈਲੈਂਟ ਮਿਲਦਾ ਹੈ। ਤੇ ਸਾਡੇ ਪਲੇਅਰਾਂ ਨੇ ਇਹ ਨਹੀਂ ਵੀ ਬਹੁਤ ਪਾਸਟ ਦੇ ਵਿੱਚ ਵੀ ਬਹੁਤ ਜ਼ਿਆਦਾ ਅੱਛੇ ਰਿਜ਼ਲਟ ਪ੍ਰੋਡਿਊਸ ਕੀਤੇ ਨੇ, ਤੇ ਇਹ ਸਮਝਦਾ ਵੀ ਬਹੁਤ ਵੱਡਾ ਵਿਤਕਰਾ ਹੈ ਇਹਨਾਂ ਸਟੇਟਾਂ ਦੇ ਨਾਲ।
ਹੂੰ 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 ਤੁਹਾਨੂੰ ਲੱਗਦਾ ਰਜਿੰਦਰ, ਦੋਵਾਂ ਸਟੇਟਾਂ ਦੇ ਜਿਹੜੇ ਸਪੋਰਟਸ ਮੰਤਰੀ ਨੇ, ਸ਼ਾਇਦ ਉਹ ਸੁੱਤੇ ਪਏ ਸੀ, ਉਹਨਾਂ ਨੂੰ ਇਹ ਮਸਲਾ ਚੁੱਕਣਾ ਚਾਹੀਦਾ ਸੀਗਾ ਇਹਨਾਂ ਓਲੰਪਿਕਸ ਤੋਂ ਕਿਤੇ ਪਹਿਲੋਂ?
ਬਿਲਕੁਲ ਬਿਲਕੁਲ ਸਰ, ਐਕਚੁਅਲੀ ਸਾਡੀ ਜਿਹੜੀ ਸਪੋਰਟਸ ਪਾਲਿਸੀ ਹੈ, ਉਹਨਾਂ ਦੇ ਵਿੱਚ ਜਿਹੜੇ ਸਪੋਰਟਸ ਮਿਨਿਸਟਰ ਨੇ ਜਾਂ ਬਿਊਰੋਕ੍ਰੇਸੀ ਦੇ ਵਿੱਚ ਡਾਇਰੈਕਟਰ ਲੈਵਲ ਤੇ ਆਉਂਦੇ ਨੇ, ਇਹਨਾਂ ਨੂੰ ਸਪੋਰਟਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਠੀਕ ਹੈ ਨਾ?
ਓਕੇ।
ਇਹਨਾਂ ਨੂੰ ਹਾਂਜੀ, ਕਿਉਂਕਿ ਇਹਨਾਂ ਦਾ ਮੇਨ ਮਕਸਦ ਇਹ ਹੁੰਦਾ ਹੈ ਵੀ ਐਡਮਿਨਿਸਟ੍ਰੇਸ਼ਨ ਕਿੱਦਾਂ ਚਲਾਉਣੀ ਹੈ। ਸਪੋਰਟਸ ਨੂੰ ਚਲਾਉਣ ਵਾਸਤੇ ਇੱਕ ਬਹੁਤ ਹੀ ਸੁਲਝਿਆ ਹੋਇਆ ਸਪੋਰਟਸਮੈਨ ਚਾਹੇ ਨਾ ਵੀ ਹੋਵੇ, ਚਾਹੇ ਸਪੋਰਟ ਬਿਊਰੋਕਰੇਟ ਐਸਾ ਹੋਵੇ ਜਿਹੜਾ ਇੱਕ ਪੋਜ਼ਿਟਿਵ ਮਾਈਂਡ ਨਾਲ ਚੱਲੇ ਵੀ ਸਾਡੀ ਸਟੇਟ ਦੇ ਵਿੱਚ ਕੀ ਹੋ ਰਿਹਾ, ਹਾਕੀ ਹੋ ਰਹੀ ਹੈ, ਇੱਥੇ ਹਾਕੀ ਵੱਧ ਹੈ, ਇੱਥੇ ਜਿਹੜੀ ਹੈ ਲੜਕੀਆਂ ਦੀ ਹਾਕੀ ਜ਼ਿਆਦਾ ਹੈ, ਇਹਨਾਂ ਨੂੰ ਕਿਸ ਤਰ੍ਹਾਂ ਦਾ ਫੰਡ ਦਿੱਤਾ ਜਾਵੇ, ਇਹਨਾਂ ਨੂੰ ਕਿੱਦਾਂ ਡਿਵੈਲਪ ਕੀਤਾ ਜਾਵੇ।
ਹੂੰ ਹੂੰ
ਤੋ ਖੇਲੋ ਇੰਡੀਆ ਸਕੀਮ ਦੇ ਵਿੱਚ ਫੰਡਿੰਗ ਜਿਹੜੀ ਪਹਿਲਾਂ ਸਕੀਮ ਸ਼ੁਰੂ ਹੋਈ ਸੀਗੀ, ਉਹ ਸਕੀਮ ਵਧੀਆ ਸੀਗੀ, ਜਿਸ ਨੂੰ ਕਿ ਇੰਡੀਵਿਜੂਅਲ ਜਿਹੜੇ ਪਲੇਅਰ ਸੀਗੇ, ਜਿਵੇਂ ਕੋਈ ਸ਼ੂਟਰਸ ਨੇ ਜਾਂ ਕੋਈ ਐਥਲੀਟ ਹੈ, ਉਹਨਾਂ ਨੂੰ ਫੰਡਿੰਗ ਜਾ ਰਹੀ ਹੈ।
ਹੂੰ
ਬਹੁਤ ਵਧੀਆ ਇੱਕ ਸੀਗੀ ਸਕੀਮ ਉਹ ਐਲੀਟ ਲੈਵਲ ਤੇ।
ਹੂੰ ਹੂੰ
ਬਟ ਮੈਂ ਜੇ ਗਰਾਸ ਰੂਟ ਲੈਵਲ ਦੀ ਗੱਲ ਕਰਾਂ ਤੇ ਗਰਾਸ ਰੂਟ ਲੈਵਲ ਦੇ ਵਿੱਚ ਸਾਡੇ ਕੋਲ ਕੋਈ ਵੀ ਸਕੀਮ ਨਹੀਂ ਹੈ। ਕੋਈ ਜਿੰਨੇ ਵੀ ਪਲੇਅਰ ਨੇ, ਉਹ ਗਰਾਸ ਰੂਟ ਲੈਵਲ ਤੋਂ ਆਉਣੇ ਨੇ, ਉੱਪਰੋਂ ਨਹੀਂ ਆਉਣੇ ਕਿਤੋਂ।
ਹੂੰ
ਤੇ ਇਸ ਕਰਕੇ ਸਾਨੂੰ ਵੱਧ ਤੋਂ ਵੱਧ ਇਹ ਜਿਹੜੀ ਖੇਲੋ ਇੰਡੀਆ ਸਕੀਮ ਹੈ, ਇਹਦੇ ਵਿੱਚ ਫੰਡਿੰਗ ਤੋਂ ਇਲਾਵਾ ਵੱਧ ਤੋਂ ਵੱਧ ਜਿਹੜੇ ਆ ਸੈਂਟਰ ਖੇਲੋ ਇੰਡੀਆ ਦੇ ਖੋਲ੍ਹਣੇ ਚਾਹੀਦੇ ਆ। ਮੈਂ ਸਮਝਦਾ ਵੀ ਪੰਜਾਬ ਦੇ ਵਿੱਚ ਤੇ ਕੋਈ ਵੀ ਖੇਲੋ ਇੰਡੀਆ ਦਾ ਸੈਂਟਰ ਹੀ ਹੈ ਨਹੀਂਗਾ।
ਅੱਛਾ।
ਜੇ ਮੈਂ ਹਾਕੀ ਦੀ ਗੱਲ ਕਰਾਂ, ਕੋਈ ਵੀ ਸੈਂਟਰ ਜਿਹੜਾ ਹੈ ਖੇਲੋ ਇੰਡੀਆ ਦਾ ਹੈ ਨਹੀਂ। ਹਾਲਾਂਕਿ ਖੇਲੋ ਇੰਡੀਆ ਦੇ ਪਲੇਅਰ ਜ਼ਰੂਰ ਹੋਣਗੇ ਜਿਹੜੇ ਇਹਨਾਂ ਨੇ ਅਡਾਪਟ ਕੀਤੇ ਹੋਣਗੇ, ਉਹ ਵੀ 2, 4, 6 ਪਲੇਅਰ ਹੋਣਗੇ।
ਹੂੰ ਹੂੰ
ਤੇ ਇਸ ਵਾਸਤੇ ਇਹ ਜਿਹੜੀ ਸਟੇਟ ਹੈ, ਇੱਥੇ ਵੱਧ ਤੋਂ ਵੱਧ ਜਿਹੜਾ ਇਨਫਰਾ ਦੇ ਨਾਲ ਜਿਹੜੀ ਖੇਲੋ ਇੰਡੀਆ ਸਕੀਮ ਉਹ ਦੇਣੀ ਚਾਹੀਦੀ ਹੈ, ਜਿੱਥੇ ਵੱਧ ਤੋਂ ਵੱਧ ਸਾਡੇ ਜਿਹੜਾ ਯੂਥ ਹੈ ਉਹ ਉਹਦਾ ਬੈਨੀਫਿਟ ਲੈ ਸਕੇ ਤੇ ਆਪ ਨੂੰ ਪਰਫਾਰਮ ਕਰ ਸਕੇ।
ਬਿਲਕੁਲ।
ਇਹ ਪੰਜਾਬ ਦਾ ਮਾਮਲਾ ਨਹੀਂ।
ਰਜਿੰਦਰ, ਕੁਝ ਸਾਲ ਪਹਿਲਾਂ ਤੱਕ National Institute of Sports NIS Patiala ਇੱਕ ਬਹੁਤ ਵੱਡਾ ਸੈਂਟਰ ਹੁੰਦਾ ਸੀ। ਇੰਡੀਅਨ ਟੀਮ ਉੱਥੇ ਟ੍ਰੇਨ ਕਰਦੀ ਸੀ ਔਰ ਉੱਥੇ ਸਾਰਾ ਸਾਲ ਕੈਂਪ ਲੱਗੇ ਰਹਿੰਦੇ ਸੀ। ਅੱਜ ਕੱਲ੍ਹ ਕੀ ਹਾਲਤ ਹੈ NIS ਪਟਿਆਲੇ ਦੀ?
ਦੇਖੋ, ਬਹੁਤ ਵਧੀਆ ਟੌਪਿਕ ਤੁਸੀਂ ਚੁਣਿਆ ਹੈ ਜਿਹੜਾ NIS Patiala, ਜਿਹਨੂੰ ਵੀ ਇੱਕ ਬਾਬਾ ਬੋਹੜ ਕਹਿ ਦਿੰਦੇ ਆ ਸਾਊਥ ਇੰਡੀਆ ਸਪੋਰਟਸ ਦਾ।
ਜੀ।
ਤੇ ਜਿਹੜਾ ਕਿ ਇੱਕ ਟੀਚਿੰਗ ਦੇ ਨਾਲ ਨਾਲ ਜਦੋਂ 60 70 ਦੇ ਵਿੱਚ ਕੈਂਪ ਲੱਗਦੇ ਸੀਗੇ, ਸਾਰਾ ਸ਼ੁਰੂਆਤ ਪਟਿਆਲੇ ਤੋਂ ਹੁੰਦੀ ਸੀ। ਉੱਥੇ ਸਾਡੇ ਰਿਜ਼ਲਟ ਵੀ ਬਹੁਤ ਵਧੀਆ ਹੁੰਦੇ ਸੀ, ਉੱਥੇ ਇਨਫਰਾਸਟ੍ਰਕਚਰ ਵੀ ਬਹੁਤ ਵਧੀਆ, ਔਰ ਉੱਥੇ ਜਿਹੜੇ ਕੋਚਿੰਗ ਦਾ ਟੀਚਿੰਗ ਸੈਂਟਰ ਵੀ ਹੈ, ਜਿਹੜਾ NIS ਦਾ ਡਿਪਲੋਮਾ ਹੈ, ਉੱਥੇ NIS diploma ਵੀ ਕਰਦੇ ਨੇ, ਮਾਸਟਰਸ ਵੀ ਕਰਦੇ ਨੇ, ਤੇ ਉਹ ਇੱਕ ਬੜਾ ਵੱਡਾ ਹੱਬ ਸੀਗਾ ਨਾਰਥ ਵਾਸਤੇ।
ਮੈਨੂੰ ਯਾਦ ਹੈ ਉੱਥੇ ਬਾਲਕ੍ਰਿਸ਼ਨ ਸਿੰਘ ਹੁੰਦੇ ਸੀ ਉਹਨਾਂ ਦਿਨਾਂ ਦੇ ਵਿੱਚ ਉੱਥੇ।
ਹਾਂਜੀ, ਬਾਲਕ੍ਰਿਸ਼ਨ ਸਿੰਘ ਰਹੇ ਆ। ਈਵਨ ਤੇ ਸ਼ੁਰੂਆਤ ਦੇ ਵਿੱਚ ਦਾਦਾ ਧਿਆਨ ਸਿੰਘ was a chief coach of NIS Patiala ਉੱਥੇ।
ਅੱਛਾ, ਓਕੇ ਓਕੇ ਓਕੇ, ਹਾਂ
ਹਾਂਜੀ। ਤੋਂ ਪਹਿਲੇ ਉਹ ਸਨ, ਉਸ ਤੋਂ ਬਾਅਦ ਬਾਲਕ੍ਰਿਸ਼ਨ ਜੀ ਆਏ, ਬਾਲਕ੍ਰਿਸ਼ਨ ਤੋਂ ਬਾਅਦ ਫਿਰ ਹਰਮੀਤ ਸਿੰਘ ਜੀ ਆਏ, ਫਿਰ ਉਸ ਤੋਂ ਬਾਅਦ ਹਰਮੀਤ ਸਿੰਘ ਤੋਂ ਬਾਅਦ ਫਿਰ ਮੈਂ ਉੱਥੇ ਆਇਆ।
ਹਾਂ, ਹੂੰ,
ਤੋਂ ਮਤਲਬ ਉਸ ਇੱਕ ਸਾਡਾ ਜਿਹੜਾ ਇੰਸਟੀਚਿਊਟ ਹੈ, ਉਹ ਅੱਜ ਮੈਂ ਸਮਝਦਾ ਵੀ ਉਹਨੂੰ ਬਿਲਕੁਲ ਹੀ ਡਿਸਕਾਰਡ ਕੀਤਾ ਗਿਆ, ਕਿਉਂਕਿ ਮੈਂ ਸਪੈਸ਼ਲੀ ਜਿੰਨੇ ਵੀ ਕੈਂਪਸ ਨੇ ਉਹ ਬੰਗਲੌਰ ਚੁੱਕ ਕੇ ਲੈ ਗਈ ਹੈ ਸੈਂਟਰ ਗਵਰਨਮੈਂਟ ਜਾਂ ਸਪੋਰਟਸ ਅਥਾਰਟੀ ਆਫ ਇੰਡੀਆ, ਤਾਂ ਕਿ ਇੱਧਰ ਬਿਲਕੁਲ ਵੀ ਨਾ ਤੇ ਕੋਈ ਪਹਿਲੇ ਐਨਐਸਟੀ ਦੀ ਸਕੀਮ ਸੀ, ਐਨਸੀਓ ਦੀ ਸਕੀਮ ਸੀਗੀ।
ਅੱਛਾ, ਹੂੰ ਹੂੰ ਹੂੰ,
ਹਾਂ, ਮੈਂ ਤੁਹਾਨੂੰ ਇੱਕ ਉਦਾਹਰਨ ਵੀ ਦਿੰਦਾ ਵੀ ਜਿਹੜੀ ਸਾਡੀ ਸੈਂਟਰ ਆਫ ਐਕਸਲੈਂਸ the scheme ਸੀ ਪਟਿਆਲਾ ਦੇ ਵਿੱਚ, ਉੱਥੋਂ ਅਸੀਂ ਦੋ ਓਲੰਪੀਅਨ ਪ੍ਰੋਡਿਊਸ ਕੀਤੇ ਆ, ਪ੍ਰਭਜੋਤ ਸਿੰਘ ਓਲੰਪੀਅਨ ਤੇ ਦੀਪਕ ਠਾਕੁਰ।
ਜੀ, ਓਕੇ, ਹੂੰ ਹੂੰ
ਹਾਂਜੀ, ਉਹ ਸੈਂਟਰ ਦੀ ਪ੍ਰੋਡਕਟ ਨੇ। ਤੇ ਅੱਜ ਦੇ ਦਿਨ ਦੇ ਵਿੱਚ ਮੈਂ ਉੱਥੇ ਦੇਖਦਾ ਹਾਂ, ਮੈਂ ਉੱਥੇ 6 ਸਾਲ ਚੀਫ ਕੋਚ ਰਿਹਾ, ਉਸ ਦੇ ਵਿੱਚ ਦੋ ਐਸਟ੍ਰੋਟਰਫ ਨੇ ਜਿਹੜੀਆਂ ਕਿ ਅੱਜ ਤੋਂ 7-8 ਸਾਲ ਪਹਿਲੇ ਹੀ ਮਤਲਬ ਪਲੇਏਬਲ ਨਹੀਂ ਹੈਗੀਆਂ।
ਹੂੰ, ਹਾਂ, ਉਹ ਮੈਂ ਵੇਖਿਆ ਬੜੀ ਖਸਤਾ ਹਾਲਤ 'ਚ ਹੈ।
ਤੇ ਉੱਥੇ ਦੋ,
ਮੈਂ ਪਿੱਛੇ ਜੇ ਗਿਆ ਸੀ, ਬੜੀ ਖਸਤਾ ਹਾਲਤ 'ਚ ਹੈ ਦੋਵੇਂ ਹੀ।
ਹਾਂਜੀ, ਉਹ ਪਲੇਏਬਲ ਜੇ ਹੈ ਨਹੀਂ ਗੀ, ਕਿਉਂਕਿ ਪੰਜਾਬ ਹਾਕੀ ਨੂੰ ਡੋਮੀਨੇਟ ਕਰਦਾ। ਉੱਥੇ ਦੋ ਟਰਫ ਲਾ ਕੇ ਉੱਥੇ ਸਕੀਮਾਂ ਚਲਾਈਆਂ ਜਾਣ, ਉੱਥੇ ਕੈਂਪ ਜਿਹੜੇ ਹੈ ਬੰਗਲੌਰ ਦੀ ਜਗ੍ਹਾ ਇੱਥੇ ਜੂਨੀਅਰ ਦੇ ਕੈਂਪ ਲਾਏ ਜਾਣ, ਇਹਨਾਂ ਨੂੰ ਡਿਵਾਈਡ ਕੀਤਾ ਜਾਏ ਤਾਂ ਕਿ ਹਰੇਕ ਥਾਂ ਤੇ ਪ੍ਰੋਗਰਾਮ ਚੱਲੇ, ਕੰਪੀਟੀਸ਼ਨ ਬਣੇ।
ਹੂੰ,
ਇੱਕ ਥਾਂ ਤੇ ਜੇ ਅਸੀਂ ਸ਼ਿਫਟ ਕਰ ਜਾਂਗੇ ਬੰਗਲੌਰ ਦੇ ਵਿੱਚ ਹਾਈਟੈਕ ਪ੍ਰੋਗਰਾਮ, ਇੱਥੇ ਇੱਕ ਨੂੰ ਬਿਲਕੁਲ ਜ਼ੀਰੋ ਕਰ ਦਿਆਂਗੇ ਤੇ ਇਹ ਵੀ ਚੰਗਾ ਨਹੀਂ ਹੋਏਗਾ। ਤੇ ਹੁਣੇ ਲਾਸਟ ਇਸ ਸੈਸ਼ਨ ਦੇ ਵਿੱਚ ਮੈਨੂੰ ਪਤਾ ਲੱਗਾ ਵੀ ਡਿਪਲੋਮਾ ਜਿਹੜਾ ਹਾਕੀ ਦਾ ਹੈ ਉਹਨੂੰ ਸ਼ਿਫਟ ਕੀਤਾ ਜਾ ਰਿਹਾ ਬੈਂਗਲੌਰ, ਔਰ ਇਹ ਇੱਕ ਬੜਾ ਸੈਟਬੈਕ ਹੈ ਪੰਜਾਬ ਲਈ।
ਅੱਛਾ,
ਪੰਜਾਬ ਦੇ ਜਿਹੜੇ ਜਿੰਨੇ ਵੀ ਪਲੇਅਰ ਅੱਗੇ ਆ ਰਹੇ ਨੇ, ਜਿਨ੍ਹਾਂ ਨੇ ਆਪਣੀ ਖੇਡ ਤੋਂ ਬਾਅਦ ਹਾਕੀ ਦਾ ਡਿਪਲੋਮਾ ਕਰਨਾ, ਕੋਚਿੰਗ ਦਾ ਡਿਪਲੋਮਾ ਕਰਨਾ, ਉਹਨਾਂ ਵਾਸਤੇ ਬੰਗਲੌਰ ਜਾਣਾ ਆਉਣਾ ਤੇ ਉੱਥੇ ਡਿਪਲੋਮਾ ਕਰਨਾ, ਉਹਦੇ ਵਾਸਤੇ ਪ੍ਰੋਬਲਮ ਆਏਗੀ।
ਮੁਸ਼ਕਲ ਹੋਊਗਾ।
Not only the Punjab, the North India, ਜਿੰਨੇ ਵੀ ਲੋਕ ਸੀ ਇੱਥੇ ਆ ਕੇ ਕਰਦੇ ਸੀ।
ਹਾਂ, ਸਾਰੇ ਨਾਰਥ ਇੰਡੀਆ ਲਈ ਦਿੱਕਤ ਹੈ।
ਹਾਂਜੀ, ਸਾਰੇ ਨਾਰਥ ਇੰਡੀਆ ਲਈ।
ਰਜਿੰਦਰ ਰਜਿੰਦਰ ਰਜਿੰਦਰ, ਮੇਰਾ ਅਗਲਾ ਸਵਾਲ ਆ ਕਿ ਥੋੜ੍ਹਾ ਜਿਹਾ ਹਟ ਕੇ, ਪੰਜਾਬ ਸਰਕਾਰ ਵੱਲੋਂ ਕਿੰਨੀ ਕੁ ਤਰਜੀਹ ਦਿੱਤੀ ਜਾ ਰਹੀ ਆ ਸਪੋਰਟਸ ਦੀ ਪ੍ਰਮੋਸ਼ਨ ਵਾਸਤੇ?
ਹਾਂਜੀ। ਦੇਖੋ, ਪੰਜਾਬ ਸਰਕਾਰ ਐਲੀਟ ਲੈਵਲ, ਜਿੱਦਾਂ ਮੈਂ ਤੁਹਾਨੂੰ ਹੁਣੇ ਦੱਸਿਆ ਹੈ ਵੀ ਰੀਸੈਂਟ ਅਗਰ ਅਸੀਂ ਦੇਖੀਏ ਤੇ ਇਹਦੇ ਵਿੱਚ ਜਿਹੜੇ 8 ਪਲੇਅਰ ਨੇ ਸਾਡੀ ਹਾਕੀ ਟੀਮ ਦੇ ਵਿੱਚ, ਈਵਨ ਦਾ ਕੈਪਟਨ ਹਰਮਨ, ਮਨਪ੍ਰੀਤ, ਮਨਦੀਪ, ਹਾਰਦਿਕ, ਗੁਰਜੰਟ, ਇਹ ਸਾਰੇ ਜਿੰਨੇ ਵੀ ਹੈ ਉਹ ਸੁਰਜੀਤ ਹਾਕੀ ਦੀ ਪ੍ਰੋਡਕਟ ਨੇ।
ਹੂੰ ਹੂੰ, ਅੱਛਾ,
ਉਹ this is run by the sports department Punjab ਔਰ PIS ਜਿਹੜਾ ਹੈ ਪੰਜਾਬ ਇੰਸਟੀਚਿਊਟ ਆਫ ਸਪੋਰਟਸ, ਇਹ ਪੰਜਾਬ ਗਵਰਨਮੈਂਟ ਦੇ ਅੰਡਰ ਹੈ।
ਹੂੰ, ਜੀ,
ਪਰ ਗ੍ਰਾਸ ਰੂਟ ਲੈਵਲ ਤੇ ਇਹਨਾਂ ਨੂੰ ਹੋਰ ਕੰਮ ਕਰਨਾ ਪਏਗਾ, ਉੱਥੇ ਹੋਰ ਟਰਫਾਂ ਲਾਉਣੀਆਂ ਪੈਣਗੀਆਂ ਤਾਂ ਕਿ ਜਿਹੜਾ ਸਾਡਾ ਜਿਹੜਾ ਵਿੱਚ ਇੱਕ ਗੈਪ ਹੈ ਉਹ ਕਵਰ ਹੋਵੇ, ਤੇ ਇਹਨਾਂ ਨੂੰ ਹੋਰ ਵੀ ਜ਼ਿਆਦਾ ਕੰਮ ਕਰਨਾ ਪਏਗਾ।
ਠੀਕ ਹੈ,
ਜਿਵੇਂ ਹੁਣ ਇਹਨਾਂ ਨੇ ਖੇਲਾਂ ਵਤਨ ਪੰਜਾਬ ਦੀਆਂ ਕੀਤੀਆਂ ਸੀਗੀਆਂ, ਠੀਕ ਹੈ ਨਾ, ਉਹਦਾ ਕੋਈ ਮੋਟਿਵ ਹੋਣਾ ਚਾਹੀਦਾ।
ਹੂੰ ਹੂੰ
It should not be ਵੀ ਇਹ ਇੱਕ ਇੰਟਰਟੇਨਮੈਂਟ ਹੋਵੇ।
ਸਿਰਫ ਮੇਲਾ ਨਹੀਂ ਆਰਗੇਨਾਈਜ਼ ਕਰਨਾ ਚਾਹੀਦਾ।
ਹਾਂਜੀ, ਇਹਦਾ ਕੋਈ ਮੋਟਿਵ ਹੋਵੇ। ਲੇਕਿਨ ਉਹਨਾਂ ਦਾ ਮਤਲਬ ਫੋਕਸ ਠੀਕ ਸੀਗਾ, ਪਰ ਉਹਦਾ ਜਿਹੜਾ ਸਾਨੂੰ ਰਿਜ਼ਲਟ ਹੈ ਉਹ ਮਿਲਣੇ ਚਾਹੀਦੇ ਨੇ ਕੁਝ ਏਜ ਗਰੁੱਪ ਦੇ ਹਿਸਾਬ ਨਾਲ।
Rajinder Singh, ਤੁਸੀਂ ਇੰਡੀਅਨ ਹਾਕੀ ਟੀਮ ਦੇ ਚੀਫ ਕੋਚ ਰਹੇ ਜੇ 1980 ਦੇ ਵਿੱਚ, ਮੈਨੂੰ ਯਾਦ ਆ। ਤੇ ਇਸ ਵੇਲੇ ਆਪਣੀ ਪੈਰਿਸ ਓਲੰਪਿਕਸ ਦੇ ਵਿੱਚ ਇੰਡੀਅਨ ਟੀਮ ਦੇ ਤੁਸੀਂ ਕਿਵੇਂ ਚਾਂਸਸ ਦੇਖਦੇ ਜੇ?
ਦੇਖੋ, ਇੰਡੀਆ ਟੀਮ ਨੇ ਜਿੰਨੇ ਵੀ ਮੈਚ ਖੇਲੇ ਨੇ, ਬਹੁਤ ਅੱਛੇ ਇਹਨਾਂ ਦੀ ਪਰਫਾਰਮੈਂਸ ਰਹੀ ਹੈ। ਈਵਨ ਕੱਲ ਵਾਲਾ ਮੈਚ ਵੀ ਅਸੀਂ ਜਿਹੜਾ ਬੈਲਜੀਅਮ ਨਾਲ ਲਾਸ ਕੀਤੇ ਹੈ 2-1 ਤੇ ਬੈਲਜੀਅਮ ਨੇਚਰਲੀ ਇਹ ਵਰਲਡ ਚੈਂਪੀਅਨ ਟੀਮ ਹੈ, 2-1 ਤੇ it was a good fight, ਅੱਛਾ ਕਰ ਰਹੀ ਹੈ, ਅੱਛਾ ਪ੍ਰਦਰਸ਼ਨ ਕਰ ਰਹੀ ਹੈ।
ਹੂੰ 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 ਹੂੰ
ਤੇ ਅੱਜ ਜਿਹੜਾ ਮੇਨ ਮੈਚ ਹੈ ਉਹਨਾਂ ਦਾ ਆਸਟ੍ਰੇਲੀਆ ਨਾਲ ਹੈ ਕਿ ਤੀਜੇ ਚੌਥੇ ਨੰਬਰ ਵਾਸਤੇ ਵੀ ਅਸੀਂ ਅੱਗੇ ਕਿਹਦੇ ਵਿੱਚ ਕੁਆਟਰ ਨਾਲ ਫਾਈਟ ਕਰਾਂਗੇ।
ਹੂੰ ਹੂੰ
ਤੇ ਅਜੇ ਤੱਕ so far they are doing good, ਬਹੁਤ ਅੱਛਾ ਚੱਲ ਰਿਹਾ। ਲੇਕਿਨ ਸਾਨੂੰ ਜਿਹੜੇ ਫੀਲਡ ਗੋਲ ਹੋਰ ਕਰਨੇ ਪੈਣਗੇ। ਸਾਡਾ ਜਿਹੜਾ ਪੀਸੀ ਦਾ ਕਨਵਰਸ਼ਨ ਰੇਟ ਹੈ ਹਰਮਨ ਦਾ, ਉਹ ਵੀ ਥੋੜਾ ਵਧਾਉਣਾ ਪਊਗਾ, ਕਿਉਂਕਿ ਅੱਗੇ ਅੱਗੇ ਜੇ ਮੈਂ ਕਹਾਂ ਕਿ ਅੱਜ ਹੀ ਜਿਹੜੇ ਹੈ ਓਲੰਪਿਕ ਸ਼ੁਰੂ ਹੋ ਰਹੀ ਹੈ ਉਹਨਾਂ ਵਾਸਤੇ, ਕਿਉਂਕਿ ਅੱਜ ਤੋਂ ਮੈਚ ਕਰੂਸ਼ਲ ਮੈਚ ਸ਼ੁਰੂ ਹੋ ਜਾਣਗੇ।
ਹੂੰ ਹੂੰ ਸ਼ੋਰ।
ਬਾਕੀ ਤੇ ਪੂਲ ਦੇ ਮੈਚ ਸੀਗੇ ਤੇ ਅੱਜ ਇਹਨਾਂ ਵਾਸਤੇ ਬੜਾ ਟਾਰਗੇਟ ਹੈ ਤੇ ਮੈਂ ਸਮਝਦਾ ਵੀ they are in good shape, hopefully ਵੀ ਪਹਿਲੇ ਚਾਰ ਦੇ ਵਿੱਚ ਆਉਣ ਦੀ ਸੰਭਾਵਨਾ।
ਤੁਹਾਡੇ ਹਿਸਾਬ ਦੇ ਨਾਲ ਆਪਣੀ ਟੀਮ ਦੀ, ਹਾਕੀ ਟੀਮ ਦੀ ਸਭ ਤੋਂ ਵੱਡੀ ਸਟਰੈਂਥ ਕੀ ਹੈ ਇਸ ਵੇਲੇ?
ਦੇਖੋ, ਸਭ ਤੋਂ ਵੱਡੀ ਸਟਰੈਂਥ ਇਹ ਹੈ ਵੀ totally they are working for the last 3-4 years all together, ਠੀਕ ਹੈ ਨਾ।
ਅੱਛਾ, okay.
ਇਹਨਾਂ ਨੇ ਚਾਰਾਂ ਨੇ 4 ਸਾਲ ਦੇ ਵਿੱਚ ਬਹੁਤ ਅੱਛਾ ਕੰਮ ਕੀਤਾ ਹੈ। ਥੋੜੇ ਬਹੁਤੇ ਇੱਕ ਦੋ ਪਲੇਅਰ ਚੇਂਜਸ ਹੁੰਦੇ ਰਹਿੰਦੇ ਨੇ, ਕੰਮ ਕੀਤਾ ਹੈ ਤੇ ਹੁਣ ਕੋਚ ਵੀ ਨਵੇਂ ਆਇਆ, ਉਹਦੀ ਲੀਡਰਸ਼ਿਪ ਦੇ ਅੰਦਰ ਠੀਕ ਰਿਜ਼ਲਟ ਦੇ ਰਹੇ ਨੇ।
ਹੂੰ
ਹਾਲਾਂਕਿ ਜਿਹੜਾ ਲੀਗ ਹੋਈ ਸੀ, ਪ੍ਰੋ ਲੀਗ, ਉਹਦੇ ਵਿੱਚ ਜ਼ਿਆਦਾ ਐਕਸਪੈਰੀਮੈਂਟਲ ਰਿਹਾ, ਉਦੋਂ ਉਹਦੇ ਰਿਜ਼ਲਟ ਨੂੰ ਨਾ ਦੇਖੀਏ ਤੇ ਪਰ ਮੈਂ ਜੋ ਹੁਣ ਮੈਚ ਦੇਖਦਾ ਉਹਦੇ ਹਿਸਾਬ ਨਾਲ ਇਹਨਾਂ ਦਾ ਜਿਹੜਾ ਰਿਜ਼ਲਟ ਹੈ ਉਹ ਠੀਕ ਚੱਲ ਰਿਹਾ ਤੇ ਇਹਨਾਂ ਨੂੰ ਹੋਰ ਜਿਹੜਾ ਪੈਨਲਟੀ ਕਾਰਨਰ ਕਨਵਰਸ਼ਨ ਤੇ ਮਿਡਫੀਲਡ ਦੀ ਜਿਹੜੀ ਡਿਸਟ੍ਰੀਬਿਊਸ਼ਨ ਹੈ, ਮੈਨ ਟੂ ਮੈਨ ਮਾਰਕਿੰਗ ਹੈ, ਜ਼ੋਨ ਟੂ ਜ਼ੋਨ ਮਾਰਕਿੰਗ ਹੈ, ਤੇ ਉਹਦੇ ਤੇ ਧਿਆਨ ਦੇਣਾ ਚਾਹੀਦਾ ਤਾਂ ਕਿ ਅਸੀਂ ਮੈਡਲ ਟੈਲੀ 'ਚ ਲੱਗੀਏ।
ਹੂੰ ਲਾਸਟ ਸਵਾਲ ਮੇਰਾ, ਇਸ ਵੇਲੇ ਆਪਣੀ ਟੀਮ ਦੀ ਕਮਜ਼ੋਰੀ ਕੀ ਹੈ ਜਿਹੜੀ ਸ਼ਾਇਦ ਦੁਸ਼ਮਣ ਨੂੰ ਨਹੀਂ ਪਤਾ ਲੱਗਣੀ ਚਾਹੀਦੀ ਵੈਸੇ?
ਦੇਖੋ, ਇਸ ਤਰ੍ਹਾਂ ਹੈ ਵੀ team, every day is a different day, ਠੀਕ ਹੈ ਨਾ?
ਹੂੰ ਹੂੰ
ਇਹ ਜਿਹੜੀ ਟੀਮ ਗੇਮ ਹੈ, ਇਹਦੇ ਵਿੱਚ ਹਰੇਕ ਖਿਡਾਰੀ ਜਿਹੜਾ ਸੋਚਦਾ ਮੈਂ ਬੈਸਟ ਪਰਫਾਰਮ ਕਰਾਂਗਾ। ਕਈ ਵਾਰੀ ਇਹ ਹੁੰਦਾ ਵੀ 11 ਦੇ ਵਿੱਚੋਂ ਅਗਰ ਇੱਕ ਖਿਡਾਰੀ ਵੀ ਹੈ ਜਿਹੜਾ ਉਹ ਲੈਪਸਸ ਸ਼ੁਰੂ ਕਰਦੇ ਤਾਂ ਸਾਰੀ ਟੀਮ ਤੇ ਇਫੈਕਟ ਪੈਂਦਾ। ਮੈਂ ਸਮਝਦਾ ਵੀ ਜੇ ਸਾਡਾ ਸਬਸਟੀਟਿਊਸ਼ਨ ਜਿਹੜਾ ਹੈ ਔਰ ਸਾਡੇ ਪਲੇਅਰ ਨੇ, ਉਹ ਸਾਰੇ ਇੱਕੋ ਲੈਵਲ ਤੇ ਆਪਣਾ ਕੰਮ ਕਰਨਗੇ, ਆਪਣੀ ਪਰਫਾਰਮੈਂਸ ਦੇਣਗੇ ਤੇ ਸਾਨੂੰ ਕੋਈ ਮਤਲਬ ਮੈਨੂੰ ਦਿਖ ਨਹੀਂ ਰਿਹਾ, ਕਿਉਂਕਿ ਪਹਿਲਾਂ ਇਹ ਲੈਪਸਸ ਦੇਖੇ ਜਾਂਦੇ ਸੀ, ਲਾਸਟ ਮਿੰਟ ਦੇ ਵਿੱਚ ਸਾਡੀ ਟੀਮ ਜਿਹੜੀ ਹੈ ਢਿੱਲੀ ਹੋ ਜਾਂਦੀ ਸੀ, ਜਿਹੜੇ ਗੋਲ ਖਾ ਲੈਂਦੀ ਸੀ, ਪਰ ਉਹ ਇਹਨਾਂ ਚੀਜ਼ਾਂ 'ਚ ਅਸੀਂ ਇੰਪਰੂਵ ਕੀਤਾ।
ਹੂੰ ਸੋ ਤੁਹਾਨੂੰ ਲੱਗਦਾ ਵਾ ਕਿ ਆਪਾਂ ਮੈਡਲ ਲੈ ਸਕਦੇ ਹਾਂ ਇਹਨਾਂ ਓਲੰਪਿਕਸ ਦੇ ਵਿੱਚ?
ਬੈਟਰ ਹੋ ਸਕਦਾ, ਕਿਉਂਕਿ ਸਾਰੀਆਂ ਟੀਮਾਂ ਜਿਹੜੀਆਂ ਨੇ ਇਹ ਸਾਰੀਆਂ ਨਾਲ ਖੇਡ ਚੁੱਕੇ ਨੇ, ਕਦੀ ਇੱਕ ਵਾਰੀ ਹਾਰੇ ਨੇ, ਇੱਕ ਵਾਰੀ ਜਿੱਤੇ ਨੇ, ਇੱਕ ਵਾਰੀ ਡਰਾਅ ਕੀਤਾ।
ਓਕੇ,
ਇਹ ਹੁਣ ਡਿਫਰੈਂਟ ਡੇ ਹੈ ਵੀ ਉਸ ਟਾਈਮ ਉਹਨਾਂ ਦੀ ਕੀ ਪਰਫਾਰਮੈਂਸ ਹੋਈ।
ਸੋ ਕਹਿਣਾ ਮੁਸ਼ਕਿਲ ਹੈ ਇਸ ਸਟੇਜ ਤੇ।
ਹਾਂਜੀ, ਮੈਂ ਕਹਾਂ ਜੀ, ਇੱਕ ਜਿਹੜਾ ਮੇਨ ਟੌਪਿਕ ਹੈ ਜਿਹੜਾ ਇੰਡੀਅਨ ਸਪੋਰਟਸ ਦੇ ਵਿੱਚ, ਉਹ ਮੈਂ ਐਡ ਕਰਨਾ ਚਾਹੁੰਦਾ, if you ਐਗਰੀ.
ਦੱਸੋ। ਦੱਸੋ ਦੱਸੋ ਦੱਸੋ।
ਉਹ ਹੈ ਜੀ ਵੀ ਜਿਹੜਾ ਸਾਡਾ ਕੋਚਿੰਗ ਦਾ ਕੈਲੀਬਰ ਹੈ,
ਹੂੰ
ਜਿਹੜਾ ਕੋਚਿੰਗ ਟੀਚਿੰਗ ਹੈ, ਉਹਨਾਂ ਦੀ ਐਜੂਕੇਸ਼ਨ ਹੈ, ਉਹਦੇ ਤੇ ਕੋਈ ਕੰਮ ਨਹੀਂ ਹੋ ਰਿਹਾ।
ਹੂੰ ਅੱਛਾ,
ਜਿਹੜਾ ਕਿ ਸਾਡਾ ਪਿਵਟ ਹੈ,
ਉਹ ਤੇ NIS ਦੇ ਵਿੱਚ ਕੰਮ ਹੋਣਾ ਚਾਹੀਦਾ ਉਹਦੇ ਤੇ, NIS ਦੇ ਵਿੱਚ।
ਨਹੀਂ, NIS is a basic qualification for coaching, ਠੀਕ ਹੈ ਨਾ?
ਹੂੰ ਹੂੰ
ਉਸ ਤੋਂ ਬਾਅਦ ਇਹਦੀ ਅਪਗ੍ਰੇਡੇਸ਼ਨ ਹੈ, that should be done by the SAI ਔਰ ਹਾਕੀ ਇੰਡੀਆ, ਠੀਕ ਹੈ ਨਾ?
ਓਕੇ
ਉਹਨਾਂ ਨੂੰ ਅਪਗ੍ਰੇਡ ਕਰਨਾ ਚਾਹੀਦਾ, ਨਾ ਕਿ ਸਾਨੂੰ ਬਾਹਰ ਤੋਂ ਕੋਚ ਲਿਆ ਕੇ ਤੇ ਸਾਡੇ ਕੋਚਾਂ ਨੂੰ ਡਿਸਕਾਰਡ ਕਰਨਾ ਚਾਹੀਦਾ। ਨਹੀਂ ਤਾਂ ਅਸੀਂ ਹੋਰ ਬਹੁਤ ਪਿੱਛੇ ਜਾਵਾਂਗੇ। ਸਾਡੇ ਜਿਹੜੇ ਕੋਚ ਨੇ ਉਹ ਬਿਲਕੁਲ ਹੀ ਮਤਲਬ ਉਹਨਾਂ ਦਾ ਕੌਨਫੀਡੈਂਸ ਲੈਵਲ ਹੈ ਡਿੱਗ ਜਾਏਗਾ।
ਓਕੇ,
ਇਸ ਲੈਵਲ ਤੇ ਜੇ ਅਸੀਂ ਕੰਮ ਕਰਾਂਗੇ ਤੇ ਸਾਡਾ ਗਰਾਸ ਰੂਟ ਲੈਵਲ ਬਹੁਤ ਪੱਕਾ ਹੋਏਗਾ। ਜਿਹਦਾ ਗਰਾਸ ਰੂਟ ਲੈਵਲ ਅੱਛਾ ਹੈ ਤੇ ਡੈਫੀਨੇਟਲੀ ਉਹਦਾ ਐਲੀਟ ਲੈਵਲ ਵੀ ਬਹੁਤ ਅੱਛਾ ਹੋਏਗਾ। ਤੇ ਇਹ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਇਹ ਬਹੁਤ ਜ਼ਰੂਰੀ ਪੁਆਇੰਟ ਹੈ ਜਿਹੜਾ ਕੋਚਿੰਗ ਦੇ ਵਿੱਚ, ਕਿਉਂਕਿ ਹਾਂਜੀ, ਬਹੁਤ ਅਹਿਮ ਪੁਆਇੰਟ ਹੈ।
ਬਿਲਕੁਲ ਠੀਕ ਹੈ, ਬਹੁਤ ਅਹਿਮ ਪੁਆਇੰਟ ਹੈ, ਬਹੁਤ ਅਹਿਮ ਪੁਆਇੰਟ।
ਔਰ ਕੋਚਿਸ ਦੀ ਜਿਹੜੀ ਅੱਜ ਕੱਲ੍ਹ ਦੀ ਜਿਹੜੀ ਅਪਾਇੰਟਮੈਂਟ ਹੈ ਸਾਈ ਦੇ ਵਿੱਚ, ਉਹ ਟੈਂਪਰੇਰੀ ਹੈ, ਔਨ ਐਡਹੌਕ ਤੇ ਹੈ ਔਰ ਕੰਟਰੈਕਟ ਬੇਸ ਤੇ ਹੈ, ਪਰ ਜਿੰਨੀ ਵੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਐਂਟਰੀ ਹੋਈ ਹੈ ਉਹ ਪਰਮਾਨੈਂਟ ਆ ਰਹੀ ਹੈ।
ਹੂੰ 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 ਹੂੰ
ਮੈਂ ਇਸ ਚੀਜ਼ ਦਾ ਹੈਰਾਨ ਹੈ ਵੀ ਜਿਹੜੇ ਪਿਵਟ ਨੇ ਸਾਈ ਦੇ, ਜਿਹੜੇ ਪਿੱਲਰ ਨੇ ਸਾਈ ਦੇ, ਉਹਨਾਂ ਨੂੰ ਤੁਸੀਂ ਟੈਂਪਰੇਰੀ ਲੈ ਰਹੇ ਹੋ, ਪਰ ਜਿਹੜੇ ਐਡਮਿਨਿਸਟ੍ਰੇਸ਼ਨ ਚ ਆ ਰਹੇ ਆ ਉਹਨਾਂ ਨੂੰ ਜਿਹੜਾ ਹੈ ਉਹ ਆਪਣਾ ਪਰਮਾਨੈਂਟ ਤੇ।
ਹੂੰ
ਇਸ ਕਰਕੇ ਇਹ ਸਿੱਕਵਾ ਨਹੀਂ ਹੋਣਾ ਚਾਹੀਦਾ।
ਬਿਲਕੁਲ ਠੀਕ ਹੈ,
ਸਾਡੇ ਜਿਹੜੇ ਕੋਚਸ ਹੈ ਇਹਨਾਂ ਨੂੰ ਬਹੁਤ ਰਿਸਪੈਕਟੇਬਲ ਸੈਲਰੀ ਔਰ ਪਰਮਾਨੈਂਟ ਜੌਬ ਦੇਣੀ ਚਾਹੀਦੀ ਹੈ ਔਰ ਇਹਨਾਂ ਨੂੰ ਐਜੂਕੇਸ਼ਨ ਹੈ ਜਿਹੜਾ ਹਾਇਰ ਲੈਵਲ ਤੇ ਇਹਨਾਂ ਦਾ ਅਪਗ੍ਰੇਡ ਕਰਨਾ ਚਾਹੀਦਾ।
ਬਿਲਕੁਲ ਠੀਕ ਹੈ, ਮੈਂ ਬਿਲਕੁਲ ਸਹਿਮਤ ਹਾਂ। ਬਹੁਤ ਧੰਨਵਾਦ Rajinder Singh, ਤੁਸੀਂ ਸਮਾਂ ਕੱਢਿਆ। Thank you.
Thank you sir, thank you, thank you.